ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਮਾਲਪੂੜਿਆਂ ਦੀ ਰੈਸਪੀ। ਜਿਹੜੇ ਇਹ ਵਾਲੇ ਮਾਲਪੂੜੇ ਆ, ਬਹੁਤ ਆਸਾਨ ਜਿਹੇ ਤਰੀਕੇ ਦੇ ਨਾਲ ਮੈਂ ਅੱਜ ਬਣਾਉਣਾ ਤੁਹਾਨੂੰ ਸਿਖਾਵਾਂਗੀ ਤੇ ਆਓ ਅਸੀਂ ਫਿਰ ਇਹਨਾਂ ਨੂੰ ਬਣਾ ਕੇ ਤਿਆਰ ਕਰੀਏ। ਸਭ ਤੋਂ ਪਹਿਲਾਂ ਅਸੀਂ ਲੈ ਲਵਾਂਗੇ ਇੱਕ ਬਾਊਲ ਤੇ ਇਹਦੇ ਵਿੱਚ ਅਸੀਂ 1 ਕੱਪ ਮੈਦਾ ਪਾ ਦੇਵਾਂਗੇ। ਮੈਦੇ ਦੀ ਜਗ੍ਹਾ ਤੇ ਤੁਸੀਂ ਕਣਕ ਦਾ ਆਟਾ ਵੀ ਲੈ ਸਕਦੇ ਹੋ। 1 ਕੱਪ ਮੈਦੇ ਦੇ ਵਿੱਚ ਅਸੀਂ ਅੱਧਾ ਕੱਪ ਪਾਵਾਂਗੇ ਸੂਜੀ ਦਾ ਤੇ ਅੱਧਾ ਕੱਪ ਹੀ ਅਸੀਂ ਪਾ ਦੇਵਾਂਗੇ ਖੰਡ ਦਾ। ਜੇ ਤੁਹਾਡੇ ਕੋਲ ਪੀਸੀ ਖੰਡ ਹੈ, ਪੀਸੀ ਪਾ ਦਿਓ, ਜੇ ਸਾਬਤੀ ਪਾਣੀ, ਸਾਬਤੀ ਪਾ ਦੇਵੋ। ਤੇ 1 ਕੱਪ ਅਸੀਂ ਦੁੱਧ ਦਾ ਪਾ ਕੇ ਇਹਨੂੰ ਅਸੀਂ ਮਿਕਸ ਕਰ ਲਵਾਂਗੇ। ਪਹਿਲਾਂ ਅਸੀਂ ਇਹਦੇ ਵਿੱਚ 1 ਕੱਪ ਹੀ ਪਾਇਆ ਹੈ, ਬਾਅਦ ਵਿੱਚ ਅਸੀਂ ਦੇਖ ਲਵਾਂਗੇ ਜੇ ਦੁੱਧ ਹੋਰ ਪਾਉਣ ਦੀ ਜ਼ਰੂਰਤ ਪਈ। ਤੇ ਇਹਦੇ ਵਿੱਚ 1 ਚਮਚ ਦੇ ਕਰੀਬ ਆਪਾਂ ਮਿੱਠੀ ਸੌਂਫ ਪਾ ਦੇਵਾਂਗੇ। ਸੌਂਫ ਪਾਉਣ ਤੋਂ ਬਾਅਦ ਅਸੀਂ ਇਹਨੂੰ ਮਿਕਸ ਕਰਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਇਹਦੇ ਵਿੱਚ ਕੋਈ ਜਿਹੜੀ ਇਹਦੀ ਗੰਢ ਜਿਹੀ, ਜਿਹੜੀ ਆਟੇ ਦੀ ਗੁਠਲੀ ਜਿਹੀ ਨਾ ਰਹਿ ਜਾਵੇ। ਤੇ ਇਹਨੂੰ ਅਸੀਂ ਥੋੜ੍ਹਾ ਪਤਲਾ ਹੀ ਰੱਖਾਂਗੇ, ਕਿਉਂਕਿ ਅਸੀਂ ਇਹਦੇ ਵਿੱਚ ਸੂਜੀ ਪਾਈ ਹੈ ਤੇ ਸੂਜੀ ਨੇ ਬਾਅਦ ਵਿੱਚ ਫੁੱਲ ਜਾਣਾ ਹੈ। ਇਸ ਕਰਕੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਹੋਰ ਪਾ ਦਿੰਦੇ ਹਾਂ, ਥੋੜ੍ਹਾ ਅਸੀਂ ਇਹਨੂੰ ਪਤਲਾ ਕਰ ਲੈਂਦੇ ਹਾਂ। ਚੰਗੀ ਤਰ੍ਹਾਂ ਇਹਨੂੰ ਘੋਲਣ ਤੋਂ ਬਾਅਦ ਅਸੀਂ ਇਹਨੂੰ ਢੱਕ ਕੇ ਰੱਖ ਦੇਵਾਂਗੇ ਘੱਟੋ ਘੱਟ ਅਸੀਂ ਅੱਧੇ ਘੰਟੇ ਲਈ, ਵੱਧ ਤੋਂ ਵੱਧ ਤੁਸੀਂ ਚਾਹੇ ਘੰਟੇ ਲਈ ਰੱਖ ਛੱਡੋ, ਤੇ ਤਾਂ ਜੋ ਜਿਹੜੀ ਸੂਜੀ ਆ ਵਧੀਆ ਤਰੀਕੇ ਦੇ ਨਾਲ ਫੁੱਲ ਜਾਵੇ। ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ ਤੇ ਅਸੀਂ ਇਹਨੂੰ ਅੱਧੇ ਘੰਟੇ ਬਾਅਦ ਇਹਦਾ ਢੱਕਣ ਚੱਕ ਕੇ ਵੇਖਾਂਗੇ। ਅੱਧਾ ਘੰਟਾ ਇੱਧਰ ਹੋ ਚੁੱਕਾ ਹੈ। ਦੇਖੋ, ਜਿਹੜਾ ਸਾਡਾ ਬੈਟਰ ਹੈ ਫੁੱਲ ਚੁੱਕਾ ਹੈ। ਜੇ ਸਾਨੂੰ ਇਹਦੇ ਵਿੱਚ ਜੇ ਜ਼ਿਆਦਾ ਤੁਹਾਨੂੰ ਸੰਘਣਾ ਲੱਗੇ, ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਵੋ। ਮੈਂ ਇੱਥੇ 2 ਕੁ ਚਮਚ ਦੇ ਕਰੀਬ ਨਾ, ਸਿਰਫ 2 ਕੁ ਚਮਚ ਹੀ ਪਾਣੀ ਦੇ ਪਾਏ ਹੈ ਤੇ ਇਹਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਪਾਣੀ ਪਾ ਲਓ, ਦੁੱਧ ਪਾ ਲਓ। ਤੇ ਇੱਧਰ ਅਸੀਂ ਗੈਸ 'ਤੇ ਕੜਾਹੀ ਰੱਖ ਲਵਾਂਗੇ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਦੇਸੀ ਘਿਓ। ਜਿਹੜੇ ਅਸੀਂ ਪੂੜੇ ਬਣਾਉਣੇ ਆ, ਇਹ ਅਸੀਂ ਦੇਸੀ ਘਿਓ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਦੇਸੀ ਘਿਓ ਦੇ ਵਿੱਚ ਜਿਹੜੇ ਮਾਲਪੂੜੇ ਆ, ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਆ। ਜੇ ਤੁਸੀਂ ਦੇਸੀ ਘਿਓ ਨਹੀਂ ਵਰਤਦੇ ਹੋ, ਉਹਦੀ ਜਗ੍ਹਾ ਤੁਸੀਂ ਰਿਫਾਈਨਡ ਲੈ ਲਓ ਜਾਂ ਤੁਸੀਂ ਹੋਰ ਕੋਈ ਵੀ ਤੇਲ ਲੈ ਲਵੋ, ਸਰ੍ਹੋਂ ਦੇ ਤੇਲ ਵਿੱਚ ਵੀ ਬਣਾ ਸਕਦੇ ਹੋ। ਇੱਧਰ ਜਿਹੜਾ ਸਾਡਾ ਤੇਲ ਹੈ, ਇਹ ਗਰਮ ਹੋ ਚੁੱਕਾ ਹੈ ਤੇ ਇਹਦੇ ਵਿੱਚ ਅਸੀਂ ਕੜਛੀ ਦੇ ਨਾਲ ਇੱਦਾਂ ਬੈਟਰ ਪਾਵਾਂਗੇ ਥੋੜ੍ਹਾ ਥੋੜ੍ਹਾ। ਕੜਛੀ ਕੜਛੀ ਦੇ ਕਰੀਬ ਹੀ ਅਸੀਂ ਬੈਟਰ ਪਾਵਾਂਗੇ। ਆਪਾਂ ਜਿਹੜੇ ਪੂੜੇ ਆ, ਬਿਲਕੁਲ ਛੋਟੇ ਛੋਟੇ ਬਣਾ ਕੇ ਤਿਆਰ ਕਰਾਂਗੇ। ਇੱਕ ਵਾਰ ਕੜਾਹੀ ਦੇ ਵਿੱਚ ਨਾ ਘੱਟੋ ਘੱਟ ਚਾਰ ਪੂੜੇ ਪੈ ਜਾਣਗੇ ਤੇ ਇਸੇ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਬੈਟਰ ਪਾਈ ਜਾਵਾਂਗੇ। ਚਾਰ ਪੂੜੇ ਅਸੀਂ ਕੜਾਹੀ ਦੇ ਵਿੱਚ ਪਾ ਦਿੱਤੇ ਆ ਤੇ ਹਲਕਾ ਜਿਹਾ ਅਸੀਂ ਪਹਿਲਾਂ ਸੇਕ ਲੱਗਣ ਦੇਵਾਂਗੇ। ਫਿਰ ਅਸੀਂ ਚਿਮਟੇ ਦੀ ਮਦਦ ਦੇ ਨਾਲ ਜਿਹੜੇ ਅਸੀਂ ਪਹਿਲਾਂ ਪੂੜੇ ਪਾਏ ਆ, ਉਹਨਾਂ ਦੀ ਆਪਾਂ ਸਾਈਡ ਚੇਂਜ ਕਰਾਂਗੇ। ਇਸ ਤਰ੍ਹਾਂ ਆਪਾਂ ਜਿਹੜੇ ਸਾਰੇ ਪੂੜੇ ਹੈਗੇ ਆ, ਇਹਨਾਂ ਦੀ ਸਾਈਡ ਚੇਂਜ ਕਰੀ ਜਾਵਾਂਗੇ। ਇਹ ਜਿਹੜੇ ਪੂੜੇ ਆ, ਇਹ ਆਪਾਂ ਚਾਸ਼ਨੀ ਤੋਂ ਬਗੈਰ ਬਣਾ ਕੇ ਤਿਆਰ ਕੀਤੇ ਆ ਤੇ ਤੁਸੀਂ ਜੇ ਸਿੰਪਲ ਬਣਾਉਣੇ ਨਾ, ਜਿੱਦਾਂ ਸਿੰਪਲ ਵੀ ਬਣਾ ਸਕਦੇ ਹੋ, ਪਰ ਬਾਅਦ 'ਚੋਂ ਚਾਸ਼ਨੀ 'ਚ ਡੋਬ ਲਵੋ। ਪਰ ਜਿਹੜੇ ਇੱਦਾਂ ਖੰਡ ਵਿੱਚ ਪਾ ਕੇ ਨਾ ਫਰਾਈ ਕਰਦੇ ਜਦੋਂ ਅਸੀਂ ਪੂੜਿਆਂ ਨੂੰ, ਫਿਰ ਉਹ ਵਾਲੇ ਪੂੜੇ ਬਹੁਤ ਜ਼ਿਆਦਾ ਸਵਾਦ ਬਣਦੇ ਆ। ਇਹ ਜਿਹੜੇ ਚਾਸ਼ਨੀ ਵਾਲੇ ਪੂੜਿਆਂ ਨਾਲੋਂ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਆ। ਨਾਲੇ ਸਿੰਪਲ ਜਿਹਾ ਤਰੀਕਾ ਹੈ ਤੇ ਸਾਰਾ ਸਮਾਨ ਹਰੇਕ ਦੇ ਘਰ ਵਿੱਚ ਹੁੰਦਾ ਹੀ ਹੈ ਤੇ ਹਰ ਕੋਈ ਇਹਨਾਂ ਨੂੰ ਆਸਾਨੀ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦਾ ਹੈ। ਤੇ ਇਹਨਾਂ ਨੂੰ ਆਪਾਂ ਸੇਕ ਲੱਗਣ ਦੇਵਾਂਗੇ। ਜਦੋਂ ਦੂਸਰੀ ਸਾਈਡ ਤੋਂ ਵੀ ਗੋਲਡਨ ਜਿਹੇ ਹੋ ਜਾਣਗੇ, ਫਿਰ ਅਸੀਂ ਇਹਨਾਂ ਨੂੰ ਤੇਲ ਨਿਚੋੜ ਕੇ ਪੌਣੀ 'ਤੇ ਰੱਖ ਕੇ ਕੜਾਹੀ ਵਿੱਚੋਂ ਬਾਹਰ ਕੱਢ ਲਵਾਂਗੇ ਤੇ ਇੱਦਾਂ ਇਹਨਾਂ ਦੀ ਸਾਈਡ ਆਪਾਂ ਚੇਂਜ ਕਰੀ ਜਾਵਾਂਗੇ।
ਇੱਦਾਂ ਅਸੀਂ ਪੌਣੀ ਦੇ ਉੱਤੇ ਇੱਕ ਇੱਕ ਪੂੜਾ ਚੱਕ ਕੇ ਰੱਖ ਲਵਾਂਗੇ ਤੇ ਚਿਮਟੇ ਦੇ ਨਾਲ ਆਪਾਂ ਜ਼ੋਰ ਨਾਲ ਇਸ ਤਰ੍ਹਾਂ ਇਹਦਾ ਜਿਹੜਾ ਐਕਸਟਰਾ ਘਿਓ ਹੈਗਾ ਪੂੜਿਆਂ ਵਿੱਚੋਂ ਬਾਹਰ ਕੱਢ ਲਵਾਂਗੇ। ਤੇ ਲੋ ਜੀ, ਇੱਧਰ ਜਿਹੜੇ ਪੂੜੇ ਫਰਾਈ ਹੋ ਚੁੱਕੇ ਆ, ਇਹਨਾਂ ਨੂੰ ਅਸੀਂ ਕੱਲਾ ਕੱਲਾ ਕਰ ਲੈਂਦੇ ਆ। ਤੇ ਜਿਹੜਾ ਮੈਂ ਇਹਦੇ ਵਿੱਚ ਅੱਧਾ ਕੱਪ ਖੰਡ ਦਾ ਪਾਇਆ, ਬਿਲਕੁਲ ਸਹੀ ਹੈ, ਲਾਈਟ ਜਿਹਾ ਮਿੱਠਾ, ਬਹੁਤਾ ਤੇਜ਼ ਨਹੀਂ ਹੈਗਾ। ਤੇ ਕਿਉਂਕਿ ਅੱਜ ਕੱਲ੍ਹ ਸਾਰੇ ਲਾਈਟ ਹੀ ਮਿੱਠਾ ਖਾਂਦੇ ਆ। ਤੇ ਜਿਹੜਾ ਬਾਕੀ ਦਾ ਬੈਟਰ ਰਹਿ ਗਿਆ ਹੈ, ਉਹਦੇ ਵੀ ਅਸੀਂ ਪੂੜੇ ਬਣਾ ਕੇ ਤਿਆਰ ਕਰ ਲੈਂਦੇ ਆ। ਇੱਥੇ ਮੈਂ ਥੋੜ੍ਹੇ ਵੱਡੇ ਸਾਈਜ਼ ਦੇ ਪਾਏ ਆ ਤੇ ਇਹਨਾਂ ਦੀ ਆਪਾਂ ਸਾਈਡ ਚੇਂਜ ਕਰ ਲੈਂਦੇ ਆ ਸੇਕ ਲੱਗਣ ਤੋਂ ਬਾਅਦ। ਤੇ ਇੱਧਰ ਜਿਹੜੇ ਸਾਡੇ ਪੂੜੇ ਆ, ਦੇਖੋ ਚੰਗੀ ਤਰ੍ਹਾਂ ਦੋਨੋਂ ਸਾਈਡ ਤੋਂ ਪੱਕ ਚੁੱਕੇ ਆ। ਤੇ ਇਹਨਾਂ ਨੂੰ ਵੀ ਅਸੀਂ ਇਸ ਤਰ੍ਹਾਂ ਕੜਛੀ ਦੇ ਉੱਤੇ ਰੱਖ ਕੇ ਪੌਣੀ ਉੱਤੇ ਇਹਦਾ ਘਿਓ ਨਿਚੋੜ ਕੇ ਇਹਨੂੰ ਅਸੀਂ ਬਾਹਰ ਕੱਢ ਲਵਾਂਗੇ। ਤੇ ਇੱਧਰ ਜਿਹੜੇ ਪੂੜੇ ਹੈਗੇ ਬਣ ਕੇ ਤਿਆਰ ਹੈ। ਇਹਨਾਂ ਨੂੰ ਤੁਸੀਂ ਖੀਰ ਦੇ ਨਾਲ ਖਾਓ, ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਤੇ ਇੱਕ ਦਿਨ ਅਸੀਂ ਜਿਹੜੀ ਤਵੇ ਵਾਲੇ ਨਾ, ਲੋਹੇ ਦੇ ਤਵੇ ਦੇ ਉੱਤੇ ਅਸੀਂ ਪੂੜੇ ਬਣਾ ਕੇ ਤਿਆਰ ਕਰਾਂਗੇ, ਉਹਦੀ ਰੈਸਪੀ ਲੈ ਕੇ ਆਵਾਂਗੇ। ਤੇ ਇੱਥੇ ਮੈਂ ਖੀਰ ਨਹੀਂ ਬਣਾਈ ਹੈ, ਖੀਰ ਤਾਂ ਤੁਹਾਨੂੰ ਬਣਾਉਣੀ ਆਂਦੀ ਹੈ ਸਾਰਿਆਂ ਨੂੰ, ਤੇ ਪੂੜਿਆਂ ਦਾ ਮੇਨ ਹੁੰਦਾ ਹੈ, ਪੂੜੇ ਬਣ ਕੇ ਤਿਆਰ ਹੈ। ਤੇ ਜਿਹੜੇ ਮਾਲ ਪੂੜੇ ਹੈਗੇ ਫਰਾਈ ਕੀਤੇ ਹੋਏ, ਇਹ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏ ਨੇ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇੱਦਾਂ ਬਣਾ ਕੇ ਤਿਆਰ ਕਰ ਸਕਦੇ ਹੋ, ਬਹੁਤ ਈਜ਼ੀ ਹੈ ਬਣਾਉਣੇ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਪੂੜਿਆਂ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਤੁਹਾਨੂੰ ਫਿਰ ਕੋਈ ਨਵੀਂ ਵੀਡੀਓ ਦੇ ਨਾਲ।